ਆਪਣਾ ਪ੍ਰਸਿੱਧ ਨਾਟਕ ਦਾ ਗ੍ਰੇਟ ਅੰਬੇਡਕਰ ਲੈ ਕੇ ਤੁਹਾਡੇ ਰੂਬਰੂ ਹੋਣ ਲੱਗਾ ਹੈ। ਆ ਗਏ ਸਨ, ਪਰ ਉਹ ਵੰਡ ਨਹੀਂ ਹੋਇਆ ਉਹਨਾਂ ਦੇ ਦਰਜਿਆਂ ਅੰਦਰ। ਅਗਰ ਮੌਕਾ ਮਿਲਿਆ ਬਾਬਾ ਸਾਹਿਬ ਨੂੰ, ਅਗਰ ਮੌਕਾ ਮਿਲਿਆ ਬਾਬਾ ਸਾਹਿਬ ਨੂੰ, ਆਪਣੇ ਇਹਨਾਂ ਸਾਥੀਆਂ ਖਾਤਰ ਖੁਸ਼ੀ ਦੇ ਪਲ ਸਜਾ ਦਿੱਤੇ ਗਮਾਂ ਦੇ ਵਕਫਿਆਂ ਅੰਦਰ। ਤੁਹਾਡਾ ਲੱਭ ਕੇ ਸੂਰਜ ਤੁਹਾਨੂੰ ਘਰ ਪਹੁੰਚਾਇਆ ਹੁੰਦਾ, ਤੁਹਾਡਾ ਲੱਭ ਕੇ ਸੂਰਜ ਤੁਹਾਨੂੰ ਘਰ ਪਹੁੰਚਾਇਆ ਹੁੰਦਾ। ਭਲਾ ਜੇ ਜਾਨ ਪੈ ਜਾਂਦੀ ਲੋਕਾਂ ਮਰਦਿਆਂ ਅੰਦਰ। ਤੁਰੇ ਆਓਗੇ ਤੁਸੀਂ ਸਭ, ਤੁਰੇ ਆਓਗੇ ਤੁਸੀਂ ਸਭ, ਜਦੋਂ ਬਾਬਾ ਸਾਹਿਬ ਦੇ ਮਿਸ਼ਨ ਦੀਆਂ ਹੱਥ ਵਿੱਚ ਤਖਤੀਆਂ ਫੜੀ ਨਵੇਕਲੇ ਰੰਗ ਭਰਨੇ ਨੇ ਆਜ਼ਾਦ ਰੰਗਮੰਚ ਨੇ ਤੁਹਾਡੇ ਜਜ਼ਬਿਆਂ ਅੰਦਰ। ਪਲੱਤਨ ਚਿਹਰਿਆਂ ਦੀ ਆ ਕੇ ਬੀਬਾ ਸੁਰਖ ਕਰ ਜਾਵੀਂ, ਤਮੰਨਾ ਜਿੱਤ ਦੀ ਭਰਦੇ ਲੋਕਾਂ ਹਰਦਿਆਂ ਅੰਦਰ, ਤਮੰਨਾ ਜਿੱਤ ਦੀ ਭਰਦੇ ਲੋਕਾਂ ਹਰਦਿਆਂ।
ਰਾਮ ਰਾਮ। ਓਏ ਅਛੂਤ, ਚੱਲ ਪਿੱਛੇ ਚਲੋ।
ਮਾਸਟਰ ਜੀ, ਆ ਮੇਰਾ ਪੁੱਤ ਭੀਮ ਆ, ਮੈਂ ਇਹਨੂੰ ਤੁਹਾਡੀ ਪਾਠਸ਼ਾਲਾ 'ਚ ਦਾਖਲ ਕਰਾਉਣਾ ਜੀ।
ਕੀ ਪਾਠਸ਼ਾਲਾ ਚ ਦਾਖਲ ਕਰਾਉਣਾ?
ਹਾਂਜੀ।
ਓਏ ਮੂਰਖਾ, ਓ ਮੂਰਖਾ, ਓਏ ਪੜ੍ਹਾਈਆਂ ਇਹ ਲਿਖਾਈਆਂ ਓਏ ਤਾਂ ਸਾਡੇ ਹੱਥ ਬ੍ਰਾਹਮਣਾਂ ਵਾਸਤੇ ਆ, ਤੁਹਾਡੇ ਅਛੂਤਾਂ ਵਾਸਤੇ ਥੋੜੀ ਨਾ। ਨਾਲੇ ਤੁਹਾਨੂੰ ਅਛੂਤਾਂ ਨੂੰ ਇੱਕੋ ਇੱਕ ਕੰਮ ਦਿੱਤਾ ਤਾਂ ਹੈ ਵੀ ਸਾਡਾ ਮਲ ਮੂਤਰ ਚੱਕੋ ਜਾਂ ਮਰੇ ਪਸ਼ੂ ਚੱਕੋ, ਉਹਨਾਂ ਨੂੰ ਵੱਢੋ ਟੁੱਕੋ ਖਾਓ, ਜੋ ਮਰਜ਼ੀ ਕਰੋ। ਓਏ ਇਹ ਪੜ੍ਹਾਈ ਤੁਹਾਡੇ ਵੱਸ ਦੀ ਗੱਲ ਨਹੀਂ, ਨਾਲੇ ਤੁਸੀਂ ਨਹੀਂ ਪੜ੍ਹ ਸਕਦੇ। ਚਲੋ ਨਿਕਲੋ, ਚਲੋ ਚਲੋ।
ਮਾਸਟਰ ਜੀ, ਜਦ ਇੱਕ ਸਿੱਖ ਦਾ ਬੱਚਾ ਪੜ੍ਹ ਸਕਦਾ, ਪਾਰਸੀ ਦਾ ਬੱਚਾ ਪੜ੍ਹ ਸਕਦਾ, ਬ੍ਰਾਹਮਣ ਦਾ ਬੱਚਾ ਪੜ੍ਹ ਸਕਦਾ, ਤੇ ਸਾਡੇ ਅਛੂਤ ਦਾ ਬੱਚਾ ਕਿਉਂ ਨਹੀਂ ਪੜ੍ਹ ਸਕਦਾ? ਨਾਲੇ ਮਾਸਟਰ ਜੀ, ਅੰਗਰੇਜ਼ ਸਰਕਾਰ ਨੇ ਤਾਂ ਸਭ ਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਆ।
ਨਾ ਨਾ, ਅੰਗਰੇਜ਼ਾਂ ਦੀ ਵੀ ਭੈਣ ਨੂੰ। ਠੀਕ ਆ, ਠੀਕ ਆ, ਛੱਡ ਜਾ ਇੱਥੇ।
ਲੈ ਮੇਰਾ ਪੁੱਤ, ਦਿਲ ਲਾ ਕੇ ਪੜ੍ਹੀਂ, ਠੀਕ ਆ?
ਦੇ ਅਛੂਤ ਕਿੱਥੇ ਲੱਗ ਹੈ?
ਬਹਿ ਜਾ, ਬਹਿ ਜਾ।
ਇਹ ਤਾਂ ਸਾਡੇ ਧਰਮ ਗ੍ਰੰਥਾਂ ਦੇ ਖਿਲਾਫ ਜਾ ਰਹੇ ਨੇ। ਓਏ ਓ ਤੂੰ ਸਾਡੀ ਬ੍ਰਾਹਮਣਾਂ ਦੀ ਬਰਾਬਰੀ ਕਰੇਂਗਾ? ਮੇਰੀ ਗੱਲ ਸੁਣ ਲਾ, ਜੇ ਨਾ ਕੱਲ ਤੋਂ ਤੇ ਪਾਠਸ਼ਾਲਾ ਚ ਆਉਣਾ, ਤੈਂ ਨਾ ਬੱਚੇ 'ਚ ਨਹੀਂ ਬੈਠਣਾ, ਤੈਂ ਬੈਠਣਾ ਉਹ ਜਮਾਤ ਚੋਂ ਬਾਹਰ, ਤੇ ਨਾਲੇ ਆਪਣਾ ਬੋਰੀ ਬਿਸਤਰਾ ਘਰੋਂ ਲੈ ਕੇ ਆਉਣਾ। ਲੱਗਿਆ ਪਤਾ? ਚਲੋ ਜਾ। ਬੱਚਿਓ, ਇਹ ਅਛੂਤ ਹੈ, ਤੁਸੀਂ ਇਹਦੇ ਕੋਲੋਂ ਜਿੰਨਾ ਹੋ ਸਕੇ ਬਚ ਕੇ ਰਹਿਣਾ। ਇਹ ਜੇ ਤੁਹਾਡੇ ਲਾਗੇ ਆਊਗਾ ਜਾਂ ਤੁਹਾਨੂੰ ਹੱਥ ਲਾਊਗਾ, ਓਏ ਤੁਸੀਂ ਭਿੱਟੇ ਜਾਓਗੇ, ਤੁਹਾਡਾ ਧਰਮ ਭ੍ਰਸ਼ਟ ਹੋ ਜਾਊਗਾ। ਲੱਗ ਗਿਆ ਪਤਾ? ਅੱਛਾ ਬੱਚਿਓ, ਵੀ ਅੱਜ ਮੈਂ ਤੁਹਾਨੂੰ ਕੁਝ ਸਵਾਲ ਪੁੱਛੂੰਗਾ, ਉਹਦਾ ਜਵਾਬ ਦਓਗੇ? ਸ਼ਾਬਾਸ਼। ਤੇ ਮੇਰਾ ਪਹਿਲਾ ਸਵਾਲ ਬੱਚਿਓ ਦੱਸੋ, ਉਹ ਕਿਹੜਾ ਸ਼ਖਸ ਹੈ ਜਿਹਦੀ ਹਰ ਗਲਤੀ ਤੇ ਗੁਸਤਾਖੀ ਮਾਫ ਹੈ? ਇਹ ਚਲੋ ਜੀ, ਆ ਜਾ।
ਮਾਸਟਰ ਜੀ, ਕਾਂ।
ਉਹ ਮੈਂ ਤੇ ਤੇ ਸ਼ਖਸ ਪੁੱਛਿਆ ਹੈ, ਕਾਂ ਸ਼ਖਸ। ਬਹਿ ਜਾ, ਚੱਲ ਚਲੋ, ਆ ਜਾ, ਆ ਜਾ।
ਮਾਸਟਰ ਜੀ, ਗਾਂ।
ਗਾਂ ਤਾਂ ਸਾਡੀ ਮਾਤਾ ਆ ਓਏ, ਹੈ। ਚੱਲ ਬਹਿ ਜਾ, ਚਲ ਤੂੰ ਦੱਸ।
ਮਾਸਟਰ ਜੀ, ਗਧਾ।
ਉਹ ਤੈਨੂੰ ਮੈਂ ਗਧਾ ਲੱਗਦਾ ਹੈ? ਮੈਂ ਤੈਨੂੰ ਗਧਾ ਮੈਂ ਗਧਾ ਲੱਗਦਾ? ਮੈਂ ਤੇਰੇ ਤੋਂ ਸ਼ਖਸ ਪੁੱਛਿਆ, ਉੱਲੂ। ਚੱਲ ਬਹਿ ਜਾ। ਆਵੇ ਤੂੰ ਹੱਥ ਖੜਾ ਕੀਤਾ, ਚੱਲ ਦੱਸ ਉਹ ਕਿਹੜਾ ਸ਼ਖਸ ਹੈ ਜਿਹਦੀ ਹਰ ਗਲਤੀ ਗੁਸਤਾਖੀ ਮਾਫ ਹੈ?
ਮਾਸਟਰ ਜੀ, ਬ੍ਰਾਹਮਣ।
ਬ੍ਰਾਹਮਣ। ਬ੍ਰਾਹਮਣ ਇਹ ਜਿਹਾ ਸ਼ਖਸ ਹੈ ਜਿਹਦੀ ਹਰ ਗਲਤੀ ਤੇ ਗੁਸਤਾਖੀ ਮਾਫ ਹੈ, ਕਿਉਂਕਿ ਮਨੂ ਸਮ੍ਰਿਤੀ ਦੇ ਵਿੱਚ ਲਿਖਿਆ ਹੈ ਕਿ ਬ੍ਰਾਹਮਣ ਸਰਵ ਸ੍ਰੇਸ਼ਟ ਹੈ ਤੇ ਇਹੀ ਸ੍ਰਿਸ਼ਟੀ ਦਾ ਕਰਤਾ ਧਰਤਾ। ਸ਼ਾਬਾਸ਼, ਬਹਿ ਜਾ। ਔਰ ਦੇਖੋ ਅਛੂਤ ਜਵਾਬ ਦੇ ਰਿਹਾ, ਲੱਗਦੇ ਗਧੇ ਤੇ ਕਾਂ ਦੇ। ਬੱਚੋ, ਮੇਰਾ ਦੂਸਰਾ ਸਵਾਲ, ਬੱਚੋ ਤੁਸੀਂ ਸਾਰੇ ਕਿਹੜੀ ਪੜ੍ਹਾਈ ਪੜ੍ਹਨਾ ਚਾਹੁੰਦੇ ਹੋ? ਸੰਸਕ੍ਰਿਤ। ਓਏ ਅਸੀਂ ਬ੍ਰਾਹਮਣ ਆ, ਸੰਸਕ੍ਰਿਤ ਹੀ ਪੜਾਂਗੇ। ਹਾਂ ਬਈ ਭੀਮ, ਤੂੰ ਕਿਹੜੀ ਪੜ੍ਹਾਈ ਪੜ੍ਹਨਾ ਚਾਹੁੰਦਾ?
ਮਾਸਟਰ ਜੀ, ਮੈਂ ਵੀ ਸੰਸਕ੍ਰਿਤ ਦੀ ਪੜ੍ਹਾਈ ਪੜ੍ਹਨਾ ਚਾਹੁੰਦਾ ਹਾਂ।
ਕੀ ਤੂੰ ਵੀ ਸੰਸਕ੍ਰਿਤ ਪੜ੍ਹਨਾ ਚਾਹੁੰਦਾ? ਔਰ ਜੇ ਤੁਸੀਂ ਅਛੂਤ ਲੋਕ ਸੰਸਕ੍ਰਿਤ ਪੜ੍ਹਦੇ ਆ, ਤੁਹਾਨੂੰ ਤਾਂ ਸਾਡੇ ਵੇਦਾਂ ਤੇ ਸ਼ਾਸਤਰਾਂ ਦਾ ਗਿਆਨ ਹੋਣਾ, ਤੁਹਾਨੂੰ ਤਾਂ ਪਤਾ ਲੱਗ ਜੂ ਵੈਸੇ ਇਹਨਾਂ ਵੇਦਾਂ ਸ਼ਾਸਤਰਾਂ ਨਾਲ ਤੁਹਾਨੂੰ ਗੁਲਾਮ ਬਣਾ ਕੇ ਰੱਖਿਆ। ਪਰ ਜੇ ਤੂੰ ਪੜ੍ਹ ਗਿਆ ਫੇਰ ਤਾਂ ਨਹੀਂ ਨਹੀਂ ਇਹਨੇ ਕਿੱਥੇ ਪੜ੍ਹਨਾ। ਠੀਕ ਹੈ, ਠੀਕ ਹੈ, ਬਹਿ ਜਾ। ਅੱਛਾ ਬੱਚਿਓ, ਮੇਰਾ ਤੀਸਰਾ ਤੇ ਆਖਰੀ ਸਵਾਲ, ਬੱਚਿਓ ਦੱਸੋ ਉਹ ਕਿਹੜੀ ਚੀਜ਼ ਆ ਜਿਹਨੂੰ ਅਸੀਂ ਦੇਖ ਸਕਦੇ ਹਾਂ ਪਰ ਕਦੇ ਛੂ ਨਹੀਂ ਸਕਦੇ? ਸੂਰਜ। ਤਾੜੀਆਂ ਮਾਰੋ। ਉਹ ਸੂਰਜ ਆ ਜਿਹਨੂੰ ਅਸੀਂ ਦੇਖ ਸਕਦੇ ਹਾਂ ਪਰ ਕਦੇ ਛੂ ਨਹੀਂ ਸਕਦੇ। ਸ਼ਾਬਾਸ਼।
ਮਾਸਟਰ ਜੀ, ਤੁਹਾਡੇ ਇਸ ਸਵਾਲ ਦਾ ਇੱਕ ਜਵਾਬ ਮੇਰੇ ਕੋਲ ਵੀ ਹੈ।
ਅੱਛਾ, ਤਾਂ ਦੱਸ।
ਆ ਮੇਰੇ ਨਾਲ ਪੜ੍ਹਦੇ ਬੱਚੇ, ਜਿਨ੍ਹਾਂ ਨੂੰ ਮੈਂ ਦੇਖ ਤਾਂ ਸਕਦਾ ਹਾਂ ਪਰ ਛੂ ਨਹੀਂ ਸਕਦਾ, ਤੇ ਆਹ ਮੰਦਿਰ ਜਿਹਨੂੰ ਮੈਂ ਦੇਖ ਤਾਂ ਸਕਦਾ ਹਾਂ ਪਰ ਉਹਦੇ ਅੰਦਰ ਨਹੀਂ ਜਾ ਸਕਦਾ, ਤੇ ਆਹ ਪਿਆ ਪਾਣੀ ਦਾ ਘੜਾ ਜਿਹਨੂੰ ਮੈਂ ਦੇਖ ਤਾਂ ਸਕਦਾ ਹਾਂ ਪਰ ਛੂ ਨਹੀਂ ਸਕਦਾ ਤੇ ਨਾ ਹੀ ਇਹਦੇ ਚੋਂ ਪਾਣੀ ਪੀ ਸਕਦਾ ਹਾਂ।
ਠੀਕ ਹੈ, ਠੀਕ ਹੈ, ਬਹਿ ਜਾ। ਅੱਛਾ ਬੱਚਿਓ ਉੱਠੋ, ਹੁਣ ਤੁਹਾਨੂੰ ਛੁੱਟੀ। ਚਲੋ ਆ ਪਾਣੀ ਵਾਲਾ ਘੜਾ ਮੇਰੇ ਵਾਲੇ ਕਮਰੇ 'ਚ ਰੱਖ ਜਿਓ, ਕਿਤੇ ਅਛੂਤ ਮੂੰਹ ਨਾ ਮਾਰ ਜਿਓ। ਚਲੋ ਚੱਕ, ਤੇ ਕੱਲ੍ਹ ਨੂੰ ਸਾਰੇ ਆ ਜਿਓ। ਚਲੋ ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਕਹਿ ਦਿਓ। ਚਲੋ ਸ਼ਾਬਾਸ਼, ਚਲੋ।
ਕੀਤਾ
ਸਵਾਗਤ। ਉਹ ਮਹਾਰਾਜ, ਅੰਬੇਡਕਰ ਤਾਂ ਇੱਕ ਅਛੂਤ ਆ ਤੇ ਅਸੀਂ ਬ੍ਰਾਹਮਣ, ਹੁਣ ਅਸੀਂ ਉਹਦਾ ਸਵਾਗਤ ਕਰੀਏ।
ਹੋਰ ਕੀ?
ਨਾ ਨਾ ਮਹਾਰਾਜ, ਆਪੇ ਆਜੂ ਇੱਥੇ ਧੱਕੇ ਖਾਂਦਾ, ਹੁਣ ਸਵਾਗਤ ਕਰਨ ਨੂੰ ਅਸੀਂ ਵਿਹਲੇ ਆ।
ਅੰਬੇਦਕਰ ਜੀ, ਸਾਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ ਕਿ ਤੁਸੀਂ ਸਭ ਤੋਂ ਸਿੱਖਿਆ ਪ੍ਰਾਪਤ ਕਰਕੇ ਸਾਡੀ ਬੜੌਦਾ ਰਿਆਸਤ ਦਾ ਨਾਮ ਉੱਚਾ ਕੀਤਾ ਏ, ਤੇ ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਹ ਫੈਸਲਾ ਲਿਆ ਏ ਕਿ ਅਸੀਂ ਤੁਹਾਨੂੰ ਆਪਣੀ ਰਿਆਸਤ ਦਾ ਖਜ਼ਾਨਾ ਮੰਤਰੀ ਨਿਯੁਕਤ ਕਰਦੇ ਹਾਂ।
ਖਜ਼ਾਨਾ ਮੰਤਰੀ? ਉਹ ਮਹਾਰਾਜ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਅੰਬੇਡਕਰ ਇੱਕ ਅਛੂਤ ਹੈ, ਨੀਚ ਹੈ। ਇਹ ਤੇ ਇੱਕ ਪੈਸੇ ਨੂੰ ਹੱਥ ਲਾ ਦੇਵੇ ਤੇ ਪੈਸਾ ਭਿੜ ਜਾਂਦਾ, ਤੇ ਤੁਸੀਂ ਇਹਨੂੰ ਨੀਚ ਨੂੰ ਸਾਰੀ ਰਿਆਸਤ ਦਾ ਖਜ਼ਾਨਾ ਮੰਤਰੀ ਲਾ ਰਹੇ ਹੋ। ਨਾ ਨਾ ਮਹਾਰਾਜ, ਤੁਸੀਂ ਆਪਣਾ ਫੈਸਲਾ ਬਦਲੋ।
ਮਹਾਰਾਜ, ਮੈਂ ਤੁਹਾਡੇ ਤੋਂ ਕਰਜ਼ਾ ਲੈ ਕੇ ਵਿਦੇਸ਼ ਪੜ੍ਹਨ ਗਿਆ ਸੀ। ਮਹਾਰਾਜ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੇਰੀ ਪੜ੍ਹਾਈ ਪੂਰੀ ਹੋ ਗਈ, ਮੈਂ ਬੜੌਦਾ ਰਿਆਸਤ 'ਚ ਆ ਕੇ ਦਸ ਸਾਲ ਨੌਕਰੀ ਕਰਾਂਗਾ। ਮੈਂ ਹਾਜ਼ਰ ਹਾਂ ਮਹਾਰਾਜ।
ਅੰਬੇਦਕਰ ਜੀ, ਜੇਕਰ ਤੁਹਾਨੂੰ ਖਜ਼ਾਨਾ ਮੰਤਰੀ ਲਾਇਆ ਜਾਂਦਾ ਤਾਂ ਇਹ ਲੋਕ ਬਗਾਵਤ ਕਰ ਦੇਣਗੇ। ਅਸੀਂ ਇਸੇ ਲਈ ਫੈਸਲਾ ਲਿਆ ਹੈ ਕਿ ਅਸੀਂ ਤੁਹਾਨੂੰ ਆਪਣੀ ਫੌਜ ਦਾ ਕਮਾਂਡਰ ਨਿਯੁਕਤ ਕਰਦੇ ਹਾਂ। ਮੰਤਰੀ ਜੀ।
ਜੀ ਮਹਾਰਾਜ।
ਅੰਬੇਦਕਰ ਜੀ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਏ ਤੇ ਹੁਕਮ ਦੀ ਤਮੀਲ ਕੀਤੀ ਜਾਏ।
ਅ, ਜੀ ਮਹਾਰਾਜ। ਜੀ ਮਹਾਰਾਜ।
ਅ, ਮੰਤਰੀ ਜੀ, ਆ ਮਹਾਰਾਜ ਜੀ ਕੀ ਕਹਿ ਗਏ ਕਿ ਇਹਦੇ ਰਹਿਣ ਦਾ ਬੰਦੋਬਸਤ ਕੀਤਾ ਜਾਵੇ?
ਹੂੰ ਆ ਦੇਖ ਵੀ ਅੰਬੇਦਕਰ, ਅਸੀਂ ਤੈਨੂੰ ਆਪਣੇ ਨਾਲ ਨਹੀਂ ਰੱਖ ਸਕਦੇ, ਕਿਉਂਕਿ ਤੂੰ ਆ ਅਛੂਤ, ਅਸੀਂ ਆ ਬ੍ਰਾਹਮਣ। ਆਪਣਾ ਜ਼ਮੀਨ ਅਸਮਾਨ ਦਾ ਫਰਕ ਹੈ। ਪਰ ਹਾਂ, ਮੈਂ ਆਪਣੇ ਨੌਕਰ ਨੂੰ ਪੁੱਛ ਲੈਣਾ, ਜੇ ਕਿਤੇ ਉਹ ਰੱਖ ਲਵੇ। ਆਪਣਾ ਸਮਾਨ ਚੱਕ ਤੇ ਸਾਡੇ ਮਗਰ ਮਗਰ ਆ ਜਾ। ਪਰ ਹਾਂ, ਇੱਕ ਗੱਲ ਦਾ ਧਿਆਨ ਰੱਖੀ, ਰਹੀਂ ਸਾਡੇ ਤੋਂ ਦੂਰ, ਕਿਤੇ ਅਸੀਂ ਭਿੱਟੇ ਨਾ ਜਾਈਏ, ਤੇਰਾ ਪਰਛਾਵਾਂ ਵੀ ਨਾ ਪਵੇ ਸਾਡੇ। ਚਲੋ, ਮੈਂ ਜਾ ਕੇ ਪੁੱਛ ਕੇ ਆਵਾਂ।
ਜੀ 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 ਜੀ। ਅੱਛਾ, ਆ ਦੂਰ ਦੂਰ।
ਆ ਦੇਖ ਵੀ ਅੰਬੇਦਕਰ, ਉਹਦੇ ਘਰ ਵਾਲੀ ਨਹੀਂ ਮੰਨੀ। ਉਹ ਕਹਿੰਦੀ ਵੀ ਮੈਂ ਕਿਸੇ ਅਛੂਤ ਨੂੰ ਨਾਲ ਨਹੀਂ ਰੱਖ ਸਕਦੀ। ਉਹ ਤਾਂ ਕਹਿੰਦੀ ਅਛੂਤਾਂ ਨੂੰ ਆਉਣ ਵਾਲੀ ਹਵਾ ਨਾਲ ਵੀ ਅਸੀਂ ਭਿੜ ਜਾਂਦੇ ਆ। ਹੁਣ ਹਵਾ ਦਾ ਕੀ ਭਰੋਸਾ, ਕਦੋਂ ਕਿੱਧਰੋਂ ਕਿਹੜੀ ਵੇਲੇ ਚੱਲ ਪਵੇ। ਪਰ ਹਾਂ, ਤੈਨੂੰ ਇੱਕ ਸਲਾਹ ਦੇ ਦਿੰਦੇ ਆ। ਉਹ ਸਾਹਮਣੇ ਇੱਕ ਗੰਗਾ ਨਾਲਾ, ਉਹਦੇ ਪਰਲੇ ਪਾਸੇ ਨਾ ਇੱਕ ਬਸਤੀ ਆ ਗੰਦੀ ਜੇ, ਉੱਥੇ ਜਾ ਕੇ ਦੇਖ ਲਾ, ਜੇ ਤੇਰੀ ਕਿਤੇ ਗੱਲ ਬਣ ਜਵੇ। ਚੰਗਾ, ਹੁਣ ਅਸੀਂ ਚੱਲਦੇ ਆ। ਰਾਮ ਰਾਮ ਤੇ ਰਾਧੇ ਰਾਧੇ। ਆਓ।
ਆ ਜੀ, ਮੈਨੂੰ ਕਮਰਾ ਚਾਹੀਦਾ ਜੀ।
ਹਾਂਜੀ ਜੀ, ਕਮਰਾ ਚਾਹੀਦਾ।
ਕਮਰਾ ਚਾਹੀਦਾ?
ਹਾਂਜੀ।
ਕਮਰਾ ਤਾਂ ਮਿਲ ਜੂਗਾ, ਪਰ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਬ੍ਰਾਹਮਣ ਹੋ, ਛਤਰੀ ਹੋ, ਵੈਸ਼ ਹੋ, ਕੀ ਹੋ ਤੁਸੀਂ?
ਜੀ ਮੈਂ
ਬੋਲੋ ਬੋਲੋ, ਆ ਬੋਲਦੇ ਨਹੀਂ? ਅਛੂਤ ਹੋ। ਜਾਓ ਜਾਓ, ਆ ਜਾਂਦੇ ਨੇ ਛੂਤ ਮੂੰਹ ਚੱਕ ਕੇ ਗੰਦੀ।
ਹਾਂਜੀ।
ਕਮਰਾ ਤਾਂ ਭਾਈ ਮਿਲ ਜੂਗਾ, ਕਮਰੇ ਸਾਡੇ ਕੋਲ ਬਹੁਤ ਹੈ, ਪਰ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਬ੍ਰਾਹਮਣ ਹੋ, ਵੈਸ਼ ਹੋ, ਕੀ ਹੋ ਤੁਸੀਂ?
ਜੀ ਮੈਂ
ਜਾਤ?
ਹਾਂਜੀ, ਮੈਨੂੰ ਕਮਰਾ ਚਾਹੀਦਾ ਜੀ।
ਜਾਤ ਦੱਸੋ, ਜਾਤ।
ਹਾਂ, ਮੈਨੂੰ ਕਮਰਾ ਚਾਹੀਦਾ ਜੀ।
ਜਾਤ ਦੱਸੋ, ਜਾਤ।
ਮੈਨੂੰ ਕਮਰਾ ਚਾਹੀਦਾ।
ਜਾਤ ਦੱਸੋ, ਜਾਤ।
ਮੈਨੂੰ ਕਮਰਾ ਚਾਹੀਦਾ।
ਜਾਤ ਦੱਸੋ, ਜਾਤ।
ਮੈਨੂੰ ਕਮਰਾ ਚਾਹੀਦਾ। ਮੈਨੂੰ ਕਮਰਾ ਚਾਹੀਦਾ। ਮੈਨੂੰ ਕਮਰਾ ਚਾਹੀਦਾ।
ਖਾਣ ਤੇ ਲੱਕ ਬੰਨਿਆ ਹੁੰਦਾ, ਹੁਣ ਮੇਰਾ ਲੱਕ ਭੰਨ ਦੇਣਾ ਸੀ।
ਹਾਂਜੀ।
ਇੱਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤੁਸੀਂ ਇਹ ਦੇਖਿਆ ਆ ਜਿਹੜਾ ਅੰਬੇਡਕਰ ਆ, ਅਛੂਤ, ਇਹ ਨਹਾਉਂਦਾ ਧੋਂਦਾ ਵੀ ਆ ਤੇ ਕੱਪੜੇ ਵੀ ਬੜੇ ਸੋਹਣੇ ਜਿਹੇ ਪਾ ਕੇ ਰੱਖਦਾ ਤੇ ਗਲ ਦੇ ਵਿੱਚ ਇਹਨੇ ਲੀਰ ਜਿਹੀ ਲਮਕਾਈ ਹੁੰਦੀ ਹੈ।
ਅੰਬੇਡਕਰ ਅਛੂਤ। ਬਿਲਕੁਲ। ਹਾਂ। ਉਹ ਪੰਡਤ ਜੀ, ਉਹਨੂੰ ਟਾਈ ਕਹਿੰਦੇ ਨੇ, ਟਾਈ। ਉਹ ਤੁਸੀਂ ਉਹਦੇ ਬੂਟ ਦੇਖੇ ਆ?
ਉਹੀ। ਨਹੀਂ।
ਉਹਨਾਂ ਬੂਟਾਂ ਤੋਂ ਤਾਂ ਮੂੰਹ ਵੀ ਦੀਦਾ।
ਹਾਂ, ਕੱਪੜੇ ਵੀ ਇੰਨੇ ਸੋਹਣੇ, ਬੂਟ ਵੀ ਇੰਨੇ ਸੋਹਣੇ ਤੇ ਗਲ ਦੇ ਵਿੱਚ ਲੀਰ ਵੀ।
ਹਾਂ। ਹਾਂ।
ਉਹ ਜਿੱਥੇ ਇਹ ਰਹਿੰਦਾ ਉੱਥੇ ਤਾਂ ਪੀਣ ਨੂੰ ਪਾਣੀ ਵੀ ਹੈ ਨਹੀਂ।
ਬਿਲਕੁਲ।
ਓਏ ਆਪਾਂ ਪਤਾ ਤਾਂ ਕਰੀਏ ਵੀ ਮਾਜਰਾ ਕੀ ਆ।
ਹਾਂ।
ਅੱਜ ਜਦੋਂ ਇਹ ਆਇਆ ਤਾਂ ਆਪਾਂ ਇਹਦਾ ਪਿੱਛਾ ਕਰਨਾ, ਪਰ ਮੈਨੂੰ ਪਤਾ ਲੱਗਾ ਕੋਈ ਐਸ ਵੇਲੇ ਨਾ ਉਹ ਇਸੇ ਰਸਤੇ ਨਿਕਲਦਾ।
ਠੀਕ ਹੈ ਜੀ। ਠੀਕ।
ਤੁਸੀਂ ਏਦਾਂ ਕਰੋ, ਆਪਾਂ ਇੱਥੇ ਖੜਦੇ ਹਾਂ, ਦੇਖਦੇ ਹਾਂ, ਜਿਹਦਾ ਪਿੱਛਾ ਹੀ ਕਰਦੇ ਹਾਂ।